ਅੱਜ ਫਿਲੌਰ ਦੇ ਵਿੱਚ ਜ਼ਿਲਾ ਪਰਿਸ਼ਦ ਅਤੇ ਬਲਾਕ ਸੰਮਤੀ ਦੀਆਂ ਚੋਣਾਂ ਦੇ ਮੱਦੇ ਨਜ਼ਰ ਡੀਐਸਪੀ ਫਿਲੌਰ ਭਾਰਤ ਮਸੀਹ ਨੇ ਫਲੈਗ ਮਾਰਚ ਕੱਢਿਆ। ਇਹ ਫਲੈਗ ਮਾਰਚ ਫਿਲੌਰ ਤੋਂ ਇਲਾਵਾ ਸਬ ਡਿਵੀਜ਼ਨ ਵਿੱਚ ਅਤੇ ਪਿੰਡਾਂ ਦੇ ਵਿੱਚ ਵੀ ਕੱਢਿਆ ਗਿਆ। ਡੀਐਸਪੀ ਭਾਰਤ ਮਸੀਹ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਇਹ ਫਲੈਗ ਮਾਰਚ ਉਨ੍ਹਾਂ ਵੱਲੋਂ ਮਾੜੇ ਅਨਸਰਾਂ ਨੂੰ ਚੁਣੌਤੀ ਦੇਣ ਲਈ ਕੱਢਿਆ ਜਾ ਰਿਹਾ ਹੈ ਅਤੇ ਉਨ੍ਹਾਂ ਵੱਲੋਂ ਅਪੀਲ ਹੈ ਕਿ ਜਲਦੀ ਤੋਂ ਜਲਦੀ ਉਹ ਇਹ ਇਲਾਕਾ ਛੱਡ ਕੇ ਚਲੇ ਜਾਣ, ਨਹੀਂ ਤਾਂ ਅੰਜਾਮ ਬੁਰੇ ਹੋਣਗੇ। ਇਸ ਫਲੈਗ ਮਾਰਚ ਦੇ ਵਿੱਚ ਭਾਰੀ ਫੋਰਸ ਤੋਂ ਇਲਾਵਾ ਡੀਐਸਪੀ ਭਾਰਤ ਮਸੀਹ ਦੇ ਨਾਲ ਐਸਐਚਓ ਫਿਲੌਰ ਅਮਨ ਸੈਣੀ ਅਤੇ ਐਸਐਚਓ ਬਿਲਗਾ ਸੁਖਜਿੰਦਰ ਸਿੰਘ ਖਹਿਰਾ ਵੀ ਮੌਜੂਦ ਸਨ। Jot tv news channel ਤੋਂ ਪੱਤਰਕਾਰ ਇੰਦਰਜੀਤ ਸਿੰਘ ਬੈਂਸ ਦੀ ਖਾਸ ਰਿਪੋਰਟ।
ਇਹ ਪਿੰਡਾਂ ਦੇ ਵਿੱਚ ਵੀ ਜਾਏਗੀ। ਜਿਹੜੀਆਂ ਸਾਡੀਆਂ ਚੌਂਕੀਆਂ ਲੱਗਦੀਆਂ ਸਾਰੇ ਸਬ ਡਿਵੀਜ਼ਨ, ਉਹਨਾਂ ਦੇ ਵਿੱਚ ਵੀ ਅਸੀਂ ਜਿਹੜੀ ਉਹ ਫਲੈਗ ਮਾਰਚ ਕਰਾਂਗੇ। ਇਹ ਫਲੈਗ ਮਾਰਚ ਜਿਹੜੀ ਹੈਗੀ ਆ, ਉਹ ਜ਼ਿਲਾ ਪਰਿਸ਼ਦ ਤੇ ਬਲਾਕ ਸੰਮਤੀ ਚੋਣਾਂ ਦੇ ਮੱਦੇਨਜ਼ਰ ਜਿਹੜੀ ਕੀਤੀ ਜਾ ਰਹੀ ਆ। ਇਹਦੇ ਨਾਲ ਜਿਹੜਾ ਅਸੀਂ ਸੰਦੇਸ਼ ਦੇਣਾ ਚਾਹੁੰਦੇ ਹਾਂ ਮਾੜੇ ਅਨਸਰਾਂ ਨੂੰ ਕਿ ਜਿਹੜੇ ਮਾੜੇ ਅਨਸਰ ਹੈਗੇ, ਉਹ ਸਾਡਾ ਏਰੀਆ ਛੱਡ ਦੇਣ, ਅਦਰਵਾਈਜ਼ ਫਿਰ ਅੰਜਾਮ ਜਿਹੜਾ ਬੁਰਾ ਹੋਏਗਾ। ਹਾਂਜੀ ਹਾਂਜੀ, ਬਿਲਕੁਲ ਦੇਖਿਆ ਜੀ, ਸਾਡੇ ਕੋਲ ਕੋਈ ਸੰਵੇਦਨਸ਼ੀਲ, ਜ਼ਿਆਦਾ ਜਿਹੜਾ ਤੀ ਸੰਵੇਦਨਸ਼ੀਲ ਜਿਹੜੇ ਹੈਗੇ ਏਰੀਏ, ਜਿਹਨੂੰ ਆਪਾਂ ਕਹਿ ਸਕਦੇ ਆ ਕਿ ਬਹੁਤ ਜ਼ਿਆਦਾ ਸੈਂਸਿਟਿਵ ਹੈਗੇ ਆ, ਉਹ ਵੀ ਸਾਡੇ ਕੋਲ ਸੱਤ ਪਿੰਡ ਜਿਹੜੇ ਉਹ ਸੈਂਸਿਟਿਵ ਆ, ਜਿਹਦੇ ਵਿੱਚ ਦਾਪਰਾ ਵਗੈਰਾ ਹੈਗਾ, ਹੋਰ ਵੀ ਪਿੰਡ ਨਾਲ ਹੈਗੇ ਜਿਹੜੇ ਸੈਂਸਿਟਿਵ। ਅਸੀਂ ਉਹਨਾਂ ਵਾਸਤੇ ਜਿਹੜੀ ਸਪੈਸ਼ਲ ਫੋਰਸ ਜਿਹੜੀ ਡਿਪਲਾਈ ਕੀਤੀ ਆ, ਤੇ ਜਿਹੜੀ ਉਹ ਸਪੈਸ਼ਲ ਫੋਰਸ ਜਿਹੜੀ ਹੈਗੀ ਆ, ਜਿਹਦਾ ਜ਼ਿਆਦਾ ਬੰਦੇ ਅਸੀਂ ਲਗਾਏ ਗਏ ਉੱਥੇ, ਔਰ ਬਕਾਇਦਾ ਅਸੀਂ ਜਿਹੜਾ ਉਹਦੇ ਤੋਂ ਪਹਿਲਾਂ ਜਿਹੜਾ ਜੋ ਐਕਸ਼ਨ ਲੈਣ ਵਾਲਾ ਪੁਲਿਸ ਦਾ ਅਸੀਂ ਲੈ ਲਾਂਗੇ ਇਲੈਕਸ਼ਨ ਤੋਂ ਪਹਿਲਾਂ ਪਹਿਲਾਂ।